ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਅੱਜ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਝੋਟੀਆਂ ਦਿਖਾਉਣੀਆਂ ਵਾ ਤੇ ਤਿੰਨੇ ਤੁਹਾਨੂੰ ਤੋਕੜਾ ਗੱਬਣਾ ਤੁਹਾਨੂੰ ਦਿਖਾਉਣੀਆਂ ਵਾ। ਚੰਗੀਆਂ ਸੋਹਣੀਆਂ ਝੋਟੀਆਂ ਤੁਹਾਨੂੰ ਤੋਕੜਾ ਗੱਬਣਾ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਗੱਲਬਾਤ ਡਿਪਟੀ ਵੀਰ ਨਾਲ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਵੇਖ ਗਿਆ ਮਾਲ ਪਰਸੋਂ ਵਾਲਾ ਹਲੇ?
ਪਰਸੋਂ ਵਾਲਾ ਭਾਜੀ ਵੇਖ ਗਿਆ ਮਾਲ।
ਕਿੰਨੇ ਕਾ ਫੋਨ ਫਾਨ?
ਫੋਨ ਭਾਜੀ ਇਹ ਤੱਕ ਆਈ ਜਾਂਦੇ ਆ ਤੇ ਤੁਹਾਨੂੰ ਮਸਲ ਕਰਦੇ ਆ ਫੋਨ ਵੀ, ਵੀਡੀਓ ਆਪਾਂ ਰੈਡੀ ਕਰ ਦਈਏ।
ਅੱਛਾ। ਅੱਛਾ।
ਫੋਨ ਭਾਜੀ ਬੜੇ ਆਏ ਜੀ, ਬੜਾ ਭਾਜੀ ਵੀਰ ਭਰਾ ਪਿਆਰ ਡਏ ਕਰਨ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਇਸ ਤਰ੍ਹਾਂ ਚਲੋ ਆਪਾਂ ਸਾਥ ਦੇਣ ਡੇ ਉਹਨਾਂ ਦਾ, ਉਹ ਵੀ ਸਾਡਾ ਦੇਣ ਡਏ ਜੀ।
ਆਹ ਚਲੋ ਸਾਰਿਆਂ ਨਾਲ ਰਲ ਮਿਲ ਕੇ ਹੀ ਆ।
ਹਾਂ, ਉਹਨਾਂ ਕਰਕੇ ਭਾਜੀ ਆਪਾਂ ਮਾਲ ਲਿਆਉਣ ਡਏ, ਤੇ ਜੇ ਆਪਾਂ ਮਾਲ ਹੀ ਮਾੜਾ ਦੇਵਾਂਗੇ ਫਿਰ ਕਿੰਨੇ ਲੈਣਾ?
ਹਾਂਜੀ ਹਾਂਜੀ ਹਾਂਜੀ, ਆਹੋ ਜੇ ਵਿਕਦਾ ਉਹੀ ਤੇ ਫੇਰ ਹੀ ਗਾਂ ਲਿਆਉਂਦੇ ਜੇ।
ਹਾਂਜੀ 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 ਹਾਂਜੀ। ਮੈਂ ਨਾ ਭਾਜੀ ਅਜੇ ਤੱਕ ਫੋਨ ਆਈ ਜਾਂਦੇ ਇਹਦੇ।
ਠੀਕ ਆ।
ਹਾਂਜੀ, ਬਾਕੀ ਭਾਜੀ ਕਿਸੇ ਨੂੰ ਪਤਾ ਹੀ ਹੈ ਵੀਡੀਓ ਚੱਲਣ ਡਈ ਵਾਧੂ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਅੱਜ ਝੋਟੀਆਂ ਸਾਰੀਆਂ ਇੱਕੋ ਜਿਹੀਆਂ ਹੀ ਆ,
ਇੱਕੋ ਜਿਹੀਆਂ ਭਾਜੀ, ਤਿੰਨੇ ਇੱਕੇ ਘਰ ਵਾਲੀਆਂ ਫੌਜੀ ਵੀਰ।
ਤੇ ਸੌਦੇ ਧਿਆਨ ਨਾ ਕਰਿਓ, ਭੁਲੇਖਾ ਨਾ ਲੱਗ ਜੇ ਬਾਅਦ ਚੋਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਵੇਖ ਲੈ ਵੀਰ ਆਪੇ,
ਨੰਬਰਾਂ ਦੇ ਹਿਸਾਬ ਨਾਲ ਕੋਈ ਯਾਦ ਰੱਖੇ ਚੰਗੀ ਤਰ੍ਹਾਂ, ਬਾਅਦ ਚ ਇਹ ਨਾ ਹੋਵੇ ਝੋਟੀ ਕੋਈ ਹੋਵੇ ਤੇ ਸੌਦਾ ਕਿਸੇ ਹੋਰ ਦਾ ਹੋ ਜੇ।
ਨੰਬਰਾਂ ਦੇ ਹਿਸਾਬ ਨਾਲ ਯਾਦ ਰੱਖ। ਇਹ ਵੀਰ ਫੌਜੀ ਜਿਹਦੇ ਕੋਲ ਲਈਆਂ ਜੇ, ਤੇ ਮੰਨ ਲਓ ਉਹ ਨਾ ਸਿਹਤ ਸੂਹ ਦੀ ਆਂਦੇ ਢਿੱਲੀ ਹੋ ਜਾਂਦੀ ਹੁਣ, ਤੇ ਤਾਂ ਕਰਕੇ ਝੋਟੀਆਂ ਨਾ ਵੇਚਤੀਆਂ।
ਅੱਛਾ। ਅੱਛਾ, ਠੀਕ ਹੈ।
ਆਂਦਾ ਹੀਰੇ ਪਾਲੇ ਆ ਤੇ ਕੁੰਡੇ ਖਾਲੀ ਕਰ ਆਇਆ ਉਹਦੇ ਮੈਂ।
ਅੱਛਾ, ਚਲੋ ਨਾਮ ਦੱਸ ਦੇ ਕਰੀ।
ਨਾ ਭਾਜੀ ਡਿਪਟੀ, ਪਿੰਡ ਚੱਕ ਮਸ਼ੀਕਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ ਬੋਲ ਦੇ ਕਰ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਬਿਲਕੁਲ ਛੋਟੇ ਸਿੰਗ ਵਾਲੀਆਂ ਝੋਟੀਆਂ, ਸੋਹਣੀਆਂ ਝੋਟੀਆਂ ਵਾ ਜਿਹੜੀਆਂ।
ਦੇਖੋ
ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ ਤੇ ਮਿਲਕ ਵੇਨ ਵੀ ਦੇਖ ਸਕਦੇ ਜੀ।
ਇਹ ਨਹੀਂ ਭਾਜੀ ਛੜਾਕਣਾ,
ਅੱਛਾ,
ਚੀਜ਼ਾਂ ਬੜੀਆਂ ਤੇ ਠੰਡੀਆਂ ਧੀਰੀਆਂ
ਤੇ ਕਿੰਨਾ ਚਿਰ ਦੀ ਚੱਕ ਪਾਸ ਚ?
ਭਾਜੀ। ਛੇ ਮਹੀਨੇ ਚੈੱਕ ਪਾ ਤੇ ਮੂੰਹ ਵੀ ਛਿੱਗੀ ਜੀ ਝੋਟੀ।
ਅੱਛਾ, ਤੇ ਸੂਆ ਪਹਿਲਾਂ ਹੀ ਆ ਹਲੇ।
ਹਾਂਜੀ, ਸੂਆ ਪਹਿਲਾ ਪਹਿਲੇ, ਤਿੰਨੇ ਪਹਿਲੇ ਪਹਿਲੇ। ਹਾਂਜੀ, ਦੂਸਰੇ ਲਈ ਗੱਭਣ ਜੀ।
ਅੱਛਾ, ਤੇ ਗਾਂ ਦੂਸਰੇ ਲਈ ਗੱਭਣ ਨੇ। ਹੁਣ ਦੁੱਧ ਕਿੰਨਾ ਜੇ?
ਦੁੱਧ ਭਾਜੀ ਇਹਦੇ ਕੋ ਮੰਨ ਲਓ ਅੱਠ ਅੱਠ ਕਿਲੋ ਹੈਗਾ ਤਿੰਨਾਂ ਥੱਲੇ।
ਅੱਛਾ।
ਬਾਕੀ ਨਾ ਰਾਤੀ ਆਈਆਂ ਜੇ, ਤੇ ਮੰਨ ਲਓ ਰਾਤੀ ਆਪਾਂ ਉਹਨਾਂ ਕੋਲ ਲਾਈਆਂ ਨੇ ਟੀਕੇ, ਤੇ ਸਵੇਰੇ ਡਿੰਗਾਂ ਡੀਆਂ, ਸਵੇਰੇ ਪਹਾੜੇ ਦੇ ਚੋਈਆਂ ਜੀ, ਚਵਾਈ ਕਰਤੀ ਜੀ।
ਅੱਛਾ, ਚੋਈਆਂ ਵਾ, ਚਵਾਈ ਹੋਈ ਆ।
ਹਾਂਜੀ, ਹੁਣ ਅੱਠ ਵਜੇ ਦਾ ਟਾਈਮ ਹੈਗਾ ਜੀ, ਚਵਾਈ ਆਪਾਂ ਕਰਤੀ ਜੀ।
ਠੀਕ ਹੈ। ਠੀਕ ਹੈ।
ਹਾਂ, ਛੇ ਵਜੇ ਦੀ ਚਵਾਈ ਕਰਤੀ ਝੋਟੀ ਦੀ।
ਠੀਕ ਹੈ। ਆਹੋ, ਇਹ ਹੈ ਕਿ ਫਿਰ ਸ਼ਾਮ ਨੂੰ ਵੀ ਕਿਸੇ ਨੇ ਚੋਣੀਆਂ ਹੁੰਦੀਆਂ।
ਹਾਂ, ਡਿੰਗਣ ਬੈ ਡਈਆਂ ਤੇ ਮੈਂ ਚੱਲ ਵਧੀਆ ਮਿਲੀਆਂ, ਪਰ ਤੇ ਟੀਕੇ ਤੇ ਵੀ ਰਾਤੀ ਲੱਤ ਨਹੀਂ ਪੁੱਟੀ ਮਈਆਂ ਨੇ, ਤੇ ਰਾਤ ਨੂੰ ਕੋਈ ਆਵੇ ਵੀਰ ਟੀਕਾ ਵੀ ਲਵਾ ਸਕਦੀਆਂ, ਠੀਕ ਹੈ ਨਾ ਗੱਲ?
ਅੱਛਾ, ਠੀਕ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ।
ਸਿੰਗੀ ਵੇਖੋ ਝੋਟੀ ਦੀ ਕਿਹੜੀ ਲੱਗੀ।
ਬਾਕੀ ਇਹ ਹੈ ਕਿ ਪਹਾੜੀ ਤੇ ਵੀ ਮਿਲ ਸਕਦੀਆਂ ਤੇ ਟੀਕੇ ਤੇ ਵੀ ਮਿਲ ਸਕਦੀਆਂ।
ਚੈੱਕ ਪਾਸ ਛੇ ਮਹੀਨਿਆਂ ਦੀ,
ਤੇ ਚੈੱਕ ਪਾਸ ਦੀ ਗਾਰੰਟੀ ਪੂਰੀ?
ਪੂਰੀ ਗਰੰਟੀ। ਛੇ ਛੇ ਕਿਲੋ ਦੁੱਧ ਹੁਣ ਕੋਈ ਲਾਵੇ ਮੇਰਾ ਵੀਰ।
ਅੱਛਾ, ਛੇ ਛੇ ਮੰਨ ਕੇ ਚੱਲੇ ਕੋਈ।
ਹਾਂ, ਛੇ ਛੇ ਮੰਨ ਕੇ ਚੱਲੋ।
ਬਾਕੀ ਇਹ ਕਿ ਇਹ ਹੈ ਕਿ ਝੋਟੀਆਂ ਸੋਹਣੀਆਂ ਵਾ, ਚੰਗੇ ਕੱਦ ਕਾਠ ਦੀਆਂ ਵਾ। ਛੇ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ ਵਾਲੀ ਜਿਹੜੀ ਪਹਿਲੇ ਨੰਬਰ ਤੇ ਆ।
ਛਿੱਗੀ ਜੇ ਮੂੰਹ ਕੋਈ ਵੇਖ ਲਿਆ।
ਤੇ ਮੂੰਹੋਂ ਵੀ ਛਿੱਗੀ ਆ।
ਆਹ ਭਾਈ ਝੋਟੀ ਮਹੀਨੇ ਸਾਂ ਝੋਟੀ
ਗਾਂ ਚੰਗੇ ਪੈਸਿਆਂ ਦੀਆਂ ਤਿਆਰ ਹੋਣ ਵਾਲੀਆਂ ਵਾ।
ਬੜੀਆਂ ਭਾਜੀ ਇਹਦੇ ਸ਼ੌਂਕ ਨਾਲ ਪਾਲੀਆਂ, ਚਲੋ ਭਾਜੀ ਦੇਣਾ ਪੈਂਦਾ ਡੰਗਰ ਕਿਸੇ ਲਈ।
ਤੇ ਥਣ ਥੁਣ ਓਕੇ ਸਾਰੀਆਂ ਦੇ?
ਓਕੇ ਭਾਜੀ ਓਕੇ, ਕੋਈ ਕੋਈ ਭੂਰ ਨਹੀਂ ਹੈਗਾ, ਕੋਈ ਛੱਟਾ ਨਹੀਂ ਹੈਗਾ,
ਠੀਕ ਹੈ, ਇੱਕ ਵਾਰੀ ਇੱਧਰ ਨਾ ਕਰਿਓ ਹਵਾਨਾ ਇਹਦਾ, ਫੇਰ ਚੰਗੀ ਤਰ੍ਹਾਂ ਦਿਖਾ ਦਈਏ।
ਕੋਈ ਇਹਦੀ ਭੂਰ ਛੱਟਾ ਨਹੀਂ ਹੈਗਾ ਭਾਜੀ।
ਠੀਕ ਆ।
ਹਾਂ, ਠੰਡੀਆਂ ਧੀਰੀਆਂ, ਜੇ ਟੀਕਾ ਵੀ ਲਾਉਣਾ ਤੇ ਹਿੱਲਣਾ ਨਹੀਂ ਇਹਨਾਂ।
ਤੇ ਮੁੱਲ ਇਹਦਾ ਫਿਰ
ਮੁੱਲ ਭਾਜੀ ਜਿੰਨਾ ਆਖਦੇ ਉਨਾ ਹੀ ਕਰ ਦਿੰਦੇ।
ਜਾਇਜ਼ ਜਿਹਾ ਕਰੋ ਇਹਦਾ ਫਿਰ।
ਝੋਟੀ ਤੇ ਭਾਜੀ ਤੁਹਾਨੂੰ ਪਤਾ ਜਦੋਂ ਤਿਆਰ ਹੋ ਗਈ ਲੱਖੋਂ ਬਾਹਰ ਆ।
ਹਾਂਜੀ।
ਹੁਣ ਦੇ ਦਈਏ ਸੱਤਰ ਹਜ਼ਾਰ ਦੀ,
ਨਹੀਂ ਕੋ ਮਾਨਤਾਨ ਕਰੋ।
ਤੇ ਇੰਨੀ ਕਰ ਦਈਏ ਫਿਰ ਮਾਂ।
ਅੱਛਾ, ਹੋਰ ਕਰ ਦੋਗੇ ਮੌਕੇ ਤੇ?
ਹਾਂਜੀ, ਕਰਾ ਲਓ, ਹੋਰ ਕੋਈ ਗੱਲ ਨਹੀਂ, ਤੁਸੀਂ ਦੱਸ ਦਿਓ।
ਕਿੰਨੇ ਦੇ ਕਹੀ ਦਈਏ ਫਿਰ? ਇੱਕੋ ਗੱਲ ਕਰ ਦਈਏ ਫਿਰ, ਪੈਂਹਠ ਤੇ ਕਰ ਦਈਏ ਫਿਰ।
ਕਰ ਦੋ ਕਰ ਦੋ, ਕੋਈ ਗੱਲ ਨਹੀਂ ਭਾਜੀ, ਕੋਈ ਗੱਲ ਨਹੀਂ ਭਾਜੀ, ਕਰ ਦੋ, ਕੋਈ ਗੱਲ ਨਹੀਂ, ਦੇ ਦਾਂਗੇ।
ਅੱਛਾ, ਬਾਕੀ ਮਾਨ।
ਬਾਕੀ ਝੋਟਾ ਜਿਹੜਾ ਝੋਟੀ ਜਿਹੜਾ ਸਾਂਭੂ ਨਾ ਭਾਜੀ, ਬਹੁਤਾ ਨਹੀਂ ਤੇ ਨੱਬੇ ਪਚਾਨਵੇਂ ਦੀ ਭਾਜੀ ਹੱਥੋਂ ਸੁੱਟਿਆ ਝੋਟੀ ਵਿਕ ਜੂਗੀ।
ਅੱਛਾ, ਠੀਕ ਆ।
ਮਾੜਾ ਦੋ ਤਿੰਨ ਮਹੀਨੇ ਸਾਂਭਣੀ ਪੈਣੀ ਸਾਰੀ।
ਠੀਕ ਆ।
ਹਾਂਜੀ ਹਾਂਜੀ, ਝੋਟੀ ਸਿੰਗੀ ਵੇਖੋ ਕਿਹੜੀ ਲੱਗੀ। ਬਾਕੀ ਵੀਰਾਂ ਨੇ ਆਪੇ ਵੇਖ ਲੈਣੀ ਜਿਹੜੇ ਮੰਨ ਲਓ ਰੱਖੀਆਂ ਝੋਟੀਆਂ। ਬਾਕੀ ਛੇ ਕਿਲੋ ਪੱਕਾ ਪੱਕਾ ਭਾਜੀ ਦੁੱਧ, ਅੱਠ ਅੱਠ ਕਿਲੋ ਚੋ ਕੇ ਲਿਆਂਦਾ, ਇਹ ਖਾਣੀ ਕੱਖ ਨਹੀਂ ਡੀਆਂ ਦੇ।
ਦੁੱਧ ਛੇ ਕਿਲੋ ਪੱਕਾ ਹੈਗਾ ਮੌਕੇ ਤੇ? ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ।
ਹਾਂਜੀ,
ਇਹ ਕਿੰਨੇ ਚਿਰ ਦੀ ਚੈੱਕ ਪਾਸ ਚ?
ਇਹ ਭਾਜੀ ਤਿੰਨਾਂ ਮਹੀਨੇ ਦੀ, ਤਿੰਨਾਂ ਮਹੀਨੇ ਚੈੱਕ ਪਾਸ ਦੇ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਚਵਾਈ ਕਿਤੇ ਲੱਗੀ ਮਈਆਂ ਨੂੰ ਤੇ ਕੋਈ ਚੋਲੂ ਤੇ ਛੱਡ ਕੇ ਨਹੀਂ ਜਾਂਦਾ, ਐ ਕੇਲੇ ਵਰਗੀ ਥਣ ਕੱਢਦੀ ਮਈਆਂ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਐਡ ਕੋ ਦੁੱਧ ਭਾਜੀ ਭਾਵੇਂ ਸੱਤ ਕਿਲੋ ਹੀ ਹੋਏ ਜੇ ਵੀ, ਪਰ ਛਾਂ ਛਾਂ ਕਿਲੋ ਨਾਲ ਦੇਣੀਆਂ ਆ।
ਅੱਛਾ, ਠੀਕ ਆ।
ਕੋਈ ਮਹੀਂ ਚੋਲੂ ਤੇ ਛੱਡ ਕੇ ਨਹੀਂ ਜਾਂਦਾ ਮਈਆਂ।
ਬਾਕੀ ਕੱਦ ਇਹਦਾ ਸਾਰੀਆਂ ਤੋਂ ਹੀ ਉੱਚਾ ਵਾ ਜਿਹੜੀ ਆਹ ਵਾਲੀ ਝੋਟੀ ਆ।
ਵੱਡੀ ਮੈਂ ਕੰਨ ਵਿਖਾਓ ਭਾਜੀ ਕਿਹੜੇ ਕਿਹੜੇ ਘੇਰ ਗਾਂ ਵਰਗੇ, ਵੇਖੋ ਮੂੰਹ ਮਾ,
ਚਲੋ ਆ ਜਾਓ, ਲੈ ਆਓ।
ਮੂੰਹ ਕਿੱਡਾ ਸੋਹਣਾ।
ਛੋਟੇ ਸਿੰਗ ਆ, ਸੋਹਣੀਆਂ ਝੋਟੀਆਂ ਵਾ ਜਿਹੜੀਆਂ। ਕੱਦ ਕਾਠ ਵੀ ਉੱਚਾ ਵਾ ਇਹਦਾ ਵੀ।
ਸਵੇਰੇ ਤੇ ਭਾਜੀ ਡਿੰਗ ਡਿੰਗ ਮਿਲੀਆਂ ਜੇ, ਤੇ ਸ਼ਾਮਾਂ ਨੂੰ ਕੋਈ ਵੀਰ ਸਾਈ ਪਾ ਕੇ ਟੀਕਾ ਵੀ ਲਵਾ ਸਕਦੀਆਂ ਜੇ।
ਠੀਕ ਆ। ਅੱਛਾ,
ਬਾਕੀ ਕੋਈ ਭੂਰ ਹੋਵੇ, ਥਾਣ ਘੱਟ ਵੱਧ ਹੋਵੇ, ਇੱਥੇ ਰਹਿਣ ਦੇ ਵੱਜੀਆਂ ਐ ਸਾਫ ਆ ਥੱਲੇ ਪੂਰੀਆਂ ਬਣ ਜਾਂਦੀਆਂ।
ਠੀਕ ਹੈ। ਠੀਕ ਹੈ।
ਚਵਾਈ ਕੀਤੀ ਜੇ ਆਪਾਂ
ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ।
ਚੰਗੀ ਭਾਜੀ, ਕੱਦ ਕਾਠ ਵਾਲੀ ਝੋਟੀ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਇੱਕੋ ਜਿਹਾ, ਜਿਹੜੀ ਮਰਜ਼ੀ ਲੈ ਜੇ ਕੋਈ ਕੇ, ਇਹ ਤਰੇਹਠ ਦੀ ਦੇ ਦਾਂਗੇ, ਤਰੇਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ। ਅੱਛਾ, ਇਹ ਤਰੇਹਠ ਹਜ਼ਾਰ ਦੀ ਦੇ ਦੇ।
ਬਾਕੀ ਮਾਨ ਤਾਨ ਕੋਈ ਗੱਲ ਨਹੀਂ ਕਰ ਦਾਂਗੇ।
ਠੀਕ ਹੈ ਜੀ।
ਬਾਕੀ ਜਿਹੜਾ ਝੋਟੀਆਂ ਮੰਨ ਲਓ ਲੈ ਜੂ ਨਾ ਭਾਜੀ, ਤੇ ਮੰਨ ਲਓ ਗਾਂ ਵਾਧੇ ਦੀਆਂ।
ਹਾਂਜੀ। ਬਾਕੀ ਸੱਜਰਾ ਨੇ ਵੀ ਦੁੱਧ ਇੰਨਾ ਚੰਗਾ ਕੱਢਿਆ ਨਾ।
ਹਾਂ, ਤਿੰਨਾਂ ਮਹੀਨੇ ਚੈੱਕ ਪਾਸ ਜਿਆ।
ਇਹ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਤੇ ਇਹਦੇ ਬਾਰੇ ਵੀ ਦੱਸ ਦਈਏ।
ਇਹਦੀ ਭਾਜੀ ਕੱਟੀ ਲਾਈ ਜੇ ਫੌਜੀ ਵੀਰ ਨੇ, ਸਾਢੇ ਤਿੰਨਾਂ ਮਹੀਨੇ ਦੀ ਕੱਟੀ ਸੀ ਤੇ ਡੇਢ ਮਹੀਨੇ ਦੀ ਮੰਨ ਲਓ ਮੱਝ ਆਂਦੇ ਵੀ ਬਣੀ ਗਾਂ।
ਅੱਛਾ, ਇਹਦੀ ਕੱਟੀ। ਅੱਛਾ। ਅੱਛਾ,
ਤੇ ਮੰਨ ਲਓ ਦੁੱਧ ਇਹਦੇ ਕੋਲ ਵੀ ਅੱਠ ਕਿਲੋ ਸੀ ਤੇ ਹੁਣ ਰਹਿ ਗਿਆ ਇਹਦੇ ਕੋਲ ਛੇ ਕਿਲੋ।
ਛੇ ਕਿਲੋ ਹੀ ਹੈ।
ਚੋਣ ਚਾਣ ਇਹ ਵੀ ਬੜੀ ਸਾਫ਼ ਚਵਾਈ ਕਰਤੀ ਜੀ।
ਤੇ ਇਹ ਚੈੱਕ ਪਾਸ ਨਹੀਂ ਆ ਹਨਾ?
ਹਾਂ, ਠੰਡੀ ਧੀਰੀ ਭਾਜੀ, ਇਸ ਤਰ੍ਹਾਂ ਹੀ ਠੰਡੀ ਧੀਰੀ।
ਆਹ ਦੇਖ ਸਕਦੇ ਜੀ। ਠੀਕ ਆ।
ਹਾਂ,
ਮਤਲਬ ਚੋਣ ਲੱਗਿਆ ਖਰਾਬ ਨਹੀਂ ਕਰਦੀ ਕਿ?
ਨਾ ਭਾਜੀ, ਭਾਵੇਂ ਟੀਕਾ ਲਾ ਲਓ, ਰਾਤੀ ਟੀਕੇ ਤੇ ਮਿਲੀ ਹੈ, ਕੱਖ ਨਹੀਂ ਆਖਿਆ, ਸਵੇਰੇ ਪਹਾੜੇ ਤੇ ਮਿਲੀਆਂ ਤਿੰਨੇ ਮਈਆਂ, ਸ਼ਾਮਾਂ ਨੂੰ ਟੀਕਾ ਫੇਰ ਲਵਾ ਸਕਦੀਆਂ ਜੀ।
ਅੱਛਾ, ਠੀਕ ਆ। ਇਹ ਇਹ ਚੈੱਕ ਪਾਸ ਨਹੀਂ ਹੋਣਾ, ਇਹਦੀ ਨਹੀਂ ਗਰੰਟੀ।
ਇਹ ਚੈੱਕ ਪਾਸ ਨਹੀਂ, ਉਹਨਾਂ ਦੱਸਿਆ ਵੀ ਬਣੀ ਡੇਢ ਮਹੀਨੇ ਦੀ ਕੱਟੀ ਇਹਦੀ ਲਾਈ ਜੇ, ਸਾਢੇ ਤਿੰਨ ਮਹੀਨੇ ਦੀ ਕੱਟੀ ਭਾਜੀ, ਵਾਹਵਾ ਹੀ ਕੱਟੀ, ਸੇਵਾ ਬੜੀ ਹੋਈ ਵੀਰ ਦੀ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਬਾਕੀ ਕੋਈ ਸਾਂਭੂਗਾ ਤੇ ਹੋਰ ਦੁੱਧ ਵਾਜੂਗੀ, ਦੋ ਤਿੰਨ ਕਿਲੋ ਮੱਝ ਵਧੂਗੀ ਦੁੱਧ।
ਤੋਰ। ਠੀਕ ਹੈ ਜੀ।
ਆਹ ਦੋਵੇਂ ਭਾਜੀ ਮ- ਮੱਝਾਂ ਵਧਣਗੀਆਂ, ਬਾਕੀ ਉਹ ਤੁਹਾਨੂੰ ਪਤਾ ਵੀ ਮੱਝ ਜ਼ਿਆਦਾ ਚਿਰ ਦੀ ਗੱਭਣ ਆ।
ਹਾਂਜੀ।
ਹਾਂਜੀ ਹਾਂਜੀ, ਉਹਨੂੰ ਤਾਂ ਮੰਨ ਲਓ ਇੱਕ ਟਾਈਮ ਦੁਪਹਿਰਾ ਕਰਦੀ ਤਾਂ ਵੀ ਨਹੀਂ ਸਿੰਗੀ ਇਹਦੀ ਵਿਖਾਓ ਝੋਟੀ।
ਬਾਕੀ ਇਹ ਵੀ ਛੋਟੇ ਸਿੰਗ ਦੀ ਮਾਲਕ ਆ। ਝੋਟੀਆਂ ਅੱਜ ਤਿੰਨ ਆ, ਤਿੰਨੇ ਸੋਹਣੀਆਂ ਵਾ ਜਿਹੜੀਆਂ। ਇਹਨਾਂ ਵੀ ਕਹਿੰਦੇ ਕਿ ਡੇਢ ਕੁ ਮਹੀਨਾ ਬਣੀ ਨੂੰ ਹੋਇਆ ਵਾ, ਪਰ ਇਹ ਜਿਹੜੀ ਚੈੱਕ ਪਾਸ ਨਹੀਂ ਆ। ਸੱਜਣਾ ਕਿੰਨੇ ਕੁ ਦੁੱਧ ਵਾਲੀਆਂ ਜੇ ਵੀਰ ਜੀ ਇਹ?
ਭਾਜੀ ਕਹਿੰਦੇ ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਦੁੱਧ ਦਿੱਤਾ ਇਹਨਾਂ।
ਠੀਕ ਆ,
ਹਾਂਜੀ, ਹੁਣ ਵੀ ਦੁੱਧ ਅੱਠ ਅੱਠ ਕਿਲੋ ਹੈਗਾ ਸੀ ਤੇ ਮੰਨ ਲਓ ਰਾਤੀ ਆਈਆਂ ਤੇ ਮੈਨੂੰ ਜਾਪਦਾ ਦੁੱਧ ਘੜੀਆਂ ਮਈਆਂ, ਤੁਹਾਨੂੰ ਪਤਾ ਖਾਣ ਹੀ ਕੱਖ ਨਹੀਂ ਡਈਆਂ।
ਠੀਕ ਆ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ ਸੱਠ ਹਜ਼ਾਰ ਜੀ।
ਅੱਛਾ, ਇਹ ਕਿੰਨੇ ਦੀ ਦੇ ਦੇਣੀ ਹੈ?
ਹਾਂਜੀ, ਇਹ ਭਾਜੀ ਦੇ ਦਾਂਗੇ ਆਪਾਂ ਤਰਵੰਜਾ ਦੀ, ਪੰਜਾਹ ਤੇ ਤਰਵੰਜਾ ਦੀ ਦੇ ਦਾਂਗੇ ਝੋਟੀ।
ਤਰਵੰਜਾ ਹਜ਼ਾਰ ਦੀ ਦੇ ਦੋਗੇ?
ਬਾਕੀ ਮਾਨ ਤਾਨ ਕਰਦਾ ਹੋਏਗਾ ਨਹੀਂ ਕੋਈ ਵੀਰ ਫੋਨ ਲਾਊਗਾ ਤੇ ਪੂਰੇ ਪੰਜਾਹ ਦੀ ਦੇ ਦਾਂਗੇ।
ਹੋਰ ਕਰ ਦੋਗੇ? ਜੈਸ ਨੋ ਹੀ ਕਰੋ ਇਹਦਾ ਬਿਲਕੁਲ ਹੀ।
ਹਾਂਜੀ, ਪੰਜਾਹ ਹਜ਼ਾਰ ਦੀ ਝੋਟੀ ਦੇ ਦਾਂਗੇ।
ਅੱਛਾ, ਪੂਰੇ ਪੰਜਾਹ ਦੀ। ਠੀਕ ਹੈ ਜੀ।
ਹਾਂਜੀ ਜੀ, ਬਾਕੀ ਦੁੱਧ ਭਾਵੇਂ ਅਜੇ ਵੀ ਝੋਟੀ ਥੱਲੇ ਮੰਨ ਲਓ ਸੱਤ ਅੱਠ ਕਿਲੋ ਹੀ ਹੋਵੇ ਤੇ ਆਪਾਂ ਛਾਂ ਕਿਲੋ ਦੇਣੀ, ਚਵਾਈ ਕੀਤੀ ਜੇ ਆਪਾਂ ਸ਼ਾਮਾਂ ਨੂੰ ਕੋਈ ਵੇਖ ਲੇ, ਜਿੰਨੇ ਵੀ ਜੋਗੀਆਂ ਭਾਜੀ ਬਣ ਜਾਂਦੀਆਂ ਵਿਚਾਰੀਆਂ, ਕਿਉਂਕਿ ਭਾਜੀ ਇਹ ਹੁਣ ਹੱਥ ਨਾਲ ਝੋਟੀਆਂ ਐ, ਜਿੰਨੇ ਵੀ ਜੋਗੀਆਂ ਬਣ ਜਾਂਦੀਆਂ, ਐਵੇਂ ਕਿਸੇ ਨੂੰ ਝਾਕੀ ਮਰਾਈ ਹੈਗੀ ਵੀ ਬੜੀਆਂ ਬਣਦੀਆਂ, ਜਿੰਨੇ ਵੀ ਜੋਗੀਆਂ ਭਾਜੀ ਬਣ ਜਾਂਦੀਆਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ। ਹਾਂਜੀ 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 ਹਾਂਜੀ। ਠੀਕ ਹੈ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਜਿੰਨੇ ਵੀ ਡੰਗਰ ਲੈਣਾ ਤਸੱਲੀ ਕਰਕੇ ਖੜੇ, ਠੀਕ ਹੈ ਨਾ ਗੱਲ?
ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਆਪ ਵੇਚ ਚਾਖ ਕੇ ਖੜੇ ਹਨ।
ਮੁੜ ਕੇ ਜਿਹੜਾ ਇੱਕ ਦੂਜੇ ਨੂੰ ਕਹਿਣਾ ਮੰਨ ਲਓ।
ਐਡਰੈਸ ਦੇ ਦੇ ਮਾੜਾ ਜਿਹਾ ਆਪਣਾ ਐਡਰੈਸ ਦੇ ਦੇ।
ਹਾਂਜੀ, ਪਤਾ ਕੀ ਗੱਲ ਆ, ਮੰਨ ਲਓ ਜਿੰਨੇ ਵੀ ਡੰਗਰ ਲੈਣਾ ਨਾ ਇੱਥੇ ਆ ਕੇ ਆਪਣਾ ਵੇਖ ਲਿਓ।
ਹਾਂਜੀ
ਮੈਂ ਵੀ ਰਾਤੀ ਲਿਆਏ ਤੁਹਾਨੂੰ ਪਤਾ, ਤੇ ਡੰਗਰ ਮੇਰਾ ਵੀਰ ਉਹ ਲਵੇ ਜਿੰਨੇ ਰੱਖੀਆਂ ਐ, ਜਾ ਕੇ ਮੰਨ ਲਓ ਉਰਾ ਪੂਰਾ ਵੀ ਕਰ ਸਕਦੀਆਂ।
ਹਾਂਜੀ। ਠੀਕ ਹੈ ਜੀ।
ਮੁੜ ਕੇ ਕੋਈ ਮੇਰਾ ਵੀਰ ਕਵੇ ਵੀ ਨਹੀਂ ਯਾਰ ਇਹ ਮਿਲਦੀਆਂ ਨਹੀਂ, ਖਲੋਂਦੀਆਂ ਨਹੀਂ ਆ।
ਹਾਂਜੀ ਹਾਂਜੀ।
ਜਿੰਨੇ ਵੀ ਡੰਗਰ ਲੈਣਾ ਨਾ ਆਪਣਾ ਵੇਖ ਪਰਖ ਤਸੱਲੀ ਕਰਕੇ ਖੜੇ।
ਇੱਥੋਂ ਹੀ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਆ ਨਾ।
ਜਿੰਨੇ ਭਾਜੀ ਨਹੀਂ ਰੱਖੀਆਂ ਨਾ, ਜਿਹਨੇ ਜੀਨ ਦੀਆਂ ਪੈਂਟਾਂ ਪਾਈਆਂ, ਉਹ ਨਾ ਮੇਰੇ ਵੀਰ ਝੋਟੀਆਂ ਲਵੇ।
ਹਾਂਜੀ। ਤੇ ਪੈਂਟ ਤੇ ਤੁਸੀਂ ਵੀ ਜੀਨ ਦੀ ਪਾਈ ਜੇ।
ਉਹ ਭਾਜੀ ਅਸੀਂ ਪਾਈ ਆ, ਅਸੀਂ ਹੁਣੇ ਪਾਈ ਆ,
ਤਾਂ ਜਿੰਨੇ ਤਸੱਲੀ ਇੱਥੇ ਘਰ ਜਾ ਕੇ ਲੈ ਜਾ, ਇੱਥੇ ਘਰੇ।
ਅੱਛਾ
ਹੁਣੇ ਭਾਜੀ ਲਾ ਦੇਣੀ ਆ ਤੇ ਹਾਂ ਫੇਰ ਪਜਾਮਾ ਹੀ ਪਾ ਦੇਣਾ।
ਅੱਛਾ, ਠੀਕ ਆ,
ਹਾਂਜੀ ਜੀ,
ਹੁਣ ਤਸੱਲੀ ਕਰ ਲੈ ਇੱਥੇ ਆਪਣੇ ਅੱਡੇ,
ਠੀਕ ਹੈ।
ਤਸੱਲੀ ਕਰਕੇ ਖੜੇ।
ਬਾਕੀ ਕੋਈ ਵੀਰ ਆਪਣੀ ਸਮਝਣਾ ਵੇਚ ਚਾਖ ਕੇ ਖੜੇ
ਇੱਥੇ ਅੱਡੇ ਤਸੱਲੀ ਕਰ ਲੈ ਆਪਣੇ।
ਹਾਂ।
ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।